ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦਾ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਮੌਸਮ ਦੀ ਗੱਲ ਕਰਾਂਗੇ ਉੱਨੀ ਤੇ ਵੀਹ ਜਨਵਰੀ ਪੰਜਾਬ ਨਾਲ ਲੱਗਦੇ ਸੂਬੇ, ਉੱਤਰੀ ਹਰਿਆਣਾ, ਉੱਤਰੀ ਰਾਜਸਥਾਨ, ਪੱਛਮੀ ਯੂਪੀ ਜਾਂ ਦਿੱਲੀ ਤੱਕ ਮੌਸਮ ਦੇ ਕੀ ਹਾਲਾਤ ਰਹਿਣ ਦੇ ਆਸਾਰ ਨੇ ਤੇ ਕਿਹੜਾ ਸਿਸਟਮ ਲੱਗਣ ਜਾ ਰਿਹਾ। ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਵੀਡੀਓ ਵਿੱਚ, ਬਾਈ ਤੋਂ ਲੈ ਕੇ ਆ ਪੱਚੀ ਛੱਬੀ ਜਨਵਰੀ ਦੇ ਦਰਮਿਆਨ ਪੰਜਾਬ ਨਾਲ ਲੱਗਦੇ ਸੂਬੇ ਆ ਜੋ ਵੀ ਉੱਤਰੀ ਹਰਿਆਣਾ, ਰਾਜਸਥਾਨ ਹੋ ਗਿਆ, ਪੱਛਮੀ ਯੂਪੀ, ਦਿੱਲੀ ਤੱਕ ਬਹੁਤੇ ਖੇਤਰਾਂ ਵਿੱਚ ਇਸ ਦਾ ਜਿਹੜਾ ਪ੍ਰਭਾਵ ਆ ਵੇਖਣ ਨੂੰ ਮਿਲ ਸਕਦਾ। ਕੁਝ ਖੇਤਰਾਂ ਵਿੱਚ ਹਲਕਾ ਦਰਮਿਆਨਾ, ਕਿਤੇ ਦਰਮਿਆਨੇ ਤੇਜ਼ ਮੀਂਹ ਦੀਆਂ ਝੱਟਾਂ ਲੱਗ ਸਕਦੀਆਂ ਨੇ ਤੇ ਕੁਝ ਖੇਤਰਾਂ 'ਚ ਗੜੇਮਾਰੀ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਬਹੁਤੇ ਖੇਤਰਾਂ ਵਿੱਚ ਤਾਂ ਮੀਂਹ ਪਵੇਗਾ, ਠੀਕ ਹੈ। ਥੋੜ੍ਹੇ ਬਹੁਤ ਖੇਤਰਾਂ ਵਿੱਚ ਹੋ ਸਕਦਾ ਹੈ ਕਿ ਆ ਦੋ ਚਾਰ ਜ਼ਿਲ੍ਹੇ ਜਾਂ ਚਾਰ ਪੰਜ ਜ਼ਿਲ੍ਹੇ ਪੰਜਾਬ ਦੇ ਨਾਲ ਲੱਗਦੇ ਰਾਜਸਥਾਨ, ਹਰਿਆਣਾ ਦੇ ਖੇਤਰਾਂ ਵਿੱਚ ਨਿੱਕੀ ਮੋਟੀ ਜਾਂ ਕਿਤੇ ਕਿਤੇ ਹੋ ਸਕਦਾ ਮੋਟੀ ਜਾਂ ਗੜੇਮਾਰੀ ਵੀ ਦਰਜ ਕੀਤੀ ਜਾ ਸਕਦੀ। ਇਸ ਇਹੋ ਜਿਹੀ ਪੋਸੀਬਿਲਿਟੀ ਜਿਹੜੀ ਵੀ ਆ ਬਣਦੀ ਦਿਖਾਈ ਦੇ ਰਹੀ ਹੈ। ਤੇ ਆਪਣਾ ਉੱਨੀ ਤੇ ਵੀਹ ਜਨਵਰੀ ਦੇ ਮੌਸਮ ਦੀ ਗੱਲ ਕਰਾਂਗੇ, ਠੀਕ ਹੈ। ਤਾਂ ਕਿਹੜੇ ਕਿਹੜੇ ਖੇਤਰਾਂ ਵਿੱਚ ਆ ਮੌਸਮ ਜਿਹੜਾ ਕਿਸ ਤਰ੍ਹਾਂ ਦਾ ਰਹਿ ਸਕਦਾ, ਧੁੰਦ ਤੇ ਠੰਡ ਦੀ ਕੀ ਅਪਡੇਟ ਤੇ ਆਉਣ ਵਾਲੇ ਦਿਨਾਂ ਵਿੱਚ ਮੌਸਮ ਦੇ ਕੀ ਹਾਲਾਤ ਰਹਿਣ ਦੇ ਆਸਾਰ ਨੇ, ਜੋ ਵੀ ਜਾਣਕਾਰੀ ਇਨਫੋਰਮੇਸ਼ਨ ਸਾਰੀ ਅਪਡੇਟ ਜਾਣਕਾਰੀ ਇਸ ਵੀਡੀਓ ਵਿੱਚ ਆ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ, ਗੁਜ਼ਾਰਿਸ਼ ਕਰਨਾ ਚਾਹੁੰਦੇ ਕਿਸਾਨ ਵੀਰਾਂ ਅੱਗੇ ਆ, ਜੇਕਰ ਤੁਸੀਂ ਆ ਚੈਨਲ ਤੇ ਪਹਿਲੀ ਵਾਰ ਆਏ, ਚੈਨਲ ਨੂੰ ਆ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤੇ ਇੱਕ ਹੋਰ ਨਿੱਕੀ ਜਿਹੀ ਆ ਬੇਨਤੀ ਕਰਨਾ ਚਾਹੁੰਦੇ ਆ, ਤੁਸੀਂ ਆ ਕਿਹੜੇ ਇਲਾਕੇ, ਜ਼ਿਲ੍ਹੇ ਜਾਂ ਪਿੰਡ ਤੋਂ ਇਸ ਵੀਡੀਓ ਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਤਾਂ ਜੋ ਨੈਕਸਟ ਆਉਣ ਵਾਲੀ ਅਪਡੇਟ ਆ ਤੁਹਾਡੇ ਇਲਾਕੇ, ਤੁਹਾਡੇ ਜ਼ਿਲ੍ਹੇ, ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰੀਏ। ਤਾਂ ਸ਼ੁਰੂ ਕਰਦੇ ਹਾਂ ਇਸ ਦੀ ਇਹ ਵੀਡੀਓ ਨੂੰ। ਤਾਂ ਸਭ ਤੋਂ ਪਹਿਲਾਂ ਗੱਲ ਕਰੀਏ ਅਠਾਰਾਂ ਜਨਵਰੀ ਨੂੰ ਬਹੁਤੇ ਇਲਾਕਿਆਂ ਵਿੱਚ ਕਹਿ ਸਕਦੇ ਉੱਤਰ ਭਾਰਤ ਜਿਵੇਂ ਮੈਦਾਨੀ ਖੇਤਰ ਲਗਭਗ ਸਾਰੇ ਇਲਾਕਿਆਂ ਵਿੱਚ ਵਧੀਆ ਧੁੱਪ ਲੱਗੀ ਤੇ ਕੁਝ ਖੇਤਰਾਂ ਵਿੱਚ ਆ ਟਾਈਮ ਨਾਲ ਜਿਹੜਾ ਸੂਰਜ ਵੀ ਵਿਖਾਈ ਦਿੱਤਾ ਤੇ ਕੁਝ ਖੇਤਰ ਇਹੋ ਜਿਹੇ ਜਿੱਥੇ ਥੋੜਾ ਕੁ ਟਾਈਮ ਪਾ ਕੇ ਯਾਨੀ ਕਿ ਦੁਪਹਿਰ ਤੋਂ ਪਹਿਲਾਂ ਪਹਿਲਾਂ ਕਾਫੀ ਇਲਾਕਿਆਂ ਵਿੱਚ ਧੁੱਪ ਵਧੀਆ ਲੱਗੀ ਤੇ ਕਾਫੀ ਕੜਕਵੀਂ ਜਿਹੜੀ ਧੁੱਪ ਸੀ ਤੇ ਗਰਮੀ ਪੂਰੀ, ਆਪਾਂ ਗੱਲ ਗਰਮੀ ਦਾ ਅਹਿਸਾਸ ਹੋ ਰਿਹਾ ਜਿਵੇਂ ਗਰਮੀ ਆ ਗਈ, ਠੀਕ ਹੈ, ਇਸ ਤਰ੍ਹਾਂ ਜਿਹੜਾ ਮਾਹੌਲ ਬਣਿਆ ਹੈ। ਤੇ ਟੈਂਪਰੇਚਰ ਵੀ ਜਿਹੜੇ ਆਪਣੇ ਅਪ ਹੋਏ ਨੇ, ਠੀਕ ਹੈ, ਦੋ ਚਾਰ ਡਿਗਰੀ ਜਿਹੜੇ ਵਧੇ ਨੇ ਆਪਣੇ ਦਿਨ ਦੇ ਟੈਂਪਰੇਚਰ, ਯਾਨੀ ਕਿ ਦੁਪਹਿਰ ਵੇਲੇ ਆ ਟੈਂਪਰੇਚਰ ਜਿੱਥੇ ਆਪਣੇ ਹੈਗੇ ਸੀ ਆ ਤੇਰਾਂ ਚੌਦਾਂ ਜਾਂ ਪੰਦਰਾਂ ਸੋਲਾਂ ਕਿਤੇ ਸਤਾਰਾਂ ਸੀ, ਉਹ ਅਪ ਹੋਏ ਨੇ, ਯਾਨੀ ਕਿ ਵੀਹ ਡਿਗਰੀ ਨੂੰ ਪਲੱਸ ਕੀਤੇ ਨੇ। ਕੁਝ ਖੇਤਰਾਂ ਵਿੱਚ ਇੱਕੀ ਬਾਈ ਡਿਗਰੀ ਤੱਕ ਦਰਜ ਕੀਤੇ ਗਏ ਨੇ। ਕਾਫੀ ਜਿਹੜਾ ਆਪਾਂ ਗੱਲ ਕਰੀਏ ਆ ਜਿਹੜਾ ਗਰਮੀ ਵਾਲਾ ਮਹਿਸੂਸ ਹੋਇਆ, ਯਾਨੀ ਕਿ ਕਾਫੀ ਜਿਹੜੀ ਧੁੱਪ ਵਧੀਆ ਕੜਕਵੀਂ ਧੁੱਪ ਲੱਗੀ ਸੀ। ਤਾਂ ਹੁਣ ਜਿਹੜੇ ਉੱਨੀ ਤੇ ਵੀਹ ਜਨਵਰੀ ਨੂੰ ਮੌਸਮ ਲਗਭਗ ਇਸ ਤਰ੍ਹਾਂ ਹੀ ਰਹਿਣ ਦੇ ਆਸਾਰ ਨੇ, ਯਾਨੀ ਕਿ ਬਹੁਤੇ ਖੇਤਰਾਂ ਵਿੱਚ ਵਧੀਆ ਧੁੱਪ ਜਿਹੜੀ ਆ ਲੱਗ ਸਕਦੀ ਹੈ। ਰਾਤ ਦੇ ਟੈਂਪਰੇਚਰ ਵੀ ਜਿਹੜੇ ਅਪ ਹੋਏ ਨੇ, ਯਾਨੀ ਕਿ ਕਿਤੇ ਕਿਤੇ ਹੋਇਆ ਕਿ ਜਿਹੜੇ ਇੱਕ ਦੋ ਡਿਗਰੀ, ਦੋ ਤਿੰਨ ਡਿਗਰੀ ਵਧੇ ਨੇ ਆ ਜਿਹੜੇ ਪੰਜ ਛੇ ਤੱਕ ਚੱਲ ਰਹੇ ਸੀ, ਹੁਣ ਜਿਹੜੇ ਸੱਤ ਕੁਝ ਇਲਾਕੇ ਸੱਤ ਨੂੰ ਪਲੱਸ ਕੀਤੇ ਨੇ। ਤਾਂ ਦਿਨ ਦੇ ਰਾਤ ਜਿਹੜੇ ਟੈਂਪਰੇਚਰ ਜਿਹੜੇ ਅਪ ਹੋਏ ਨੇ, ਯਾਨੀ ਕਿ ਵਧਣੇ ਸ਼ੁਰੂ ਹੋਏ ਨੇ ਹੌਲੀ ਹੌਲੀ, ਜਿਹੜੇ ਅਗਾਂਹ ਜਿਹੜੇ ਦਿਨ ਹੋਣਗੇ ਹੌਲੀ ਹੌਲੀ ਜਿਹੜੇ ਵਧਣੇ ਸ਼ੁਰੂ ਹੋਣਗੇ, ਯਾਨੀ ਕਿ ਹੌਲੀ ਹੌਲੀ ਜਿਹੜੀ ਗਰਮੀ ਆਉਣੀ ਜਿਹੜੇ ਆ ਪ੍ਰਭਾਵ ਜਿਹੜਾ ਵੇਖਣ ਨੂੰ ਮਿਲੇਗਾ। ਤਾਂ ਦੁਪਹਿਰ ਸ਼ਾਮ ਵੇਲੇ ਜਿਹੜੇ ਆ ਉੱਨੀ ਤੇ ਵੀਹ ਨੂੰ ਕਾਫੀ ਆ ਵਧੀਆ ਜਿਹੜੀ ਧੁੱਪ ਲੱਗਣ ਦੇ ਆਸਾਰ ਨੇ। ਕੁਝ ਹੋ ਸਕਦਾ ਚਾਰ ਪੰਜ ਜ਼ਿਲ੍ਹੇ ਪੰਜਾਬ ਦੇ ਜਾਂ ਨਾਲ ਲੱਗਦੇ ਕੁਝ ਹਰਿਆਣਾ ਦੇ ਖੇਤਰਾਂ ਵਿੱਚ ਜਾਂ ਰਾਜਸਥਾਨ ਦੇ ਕੁਝ ਥੋੜ੍ਹੇ ਬਹੁਤ ਖੇਤਰਾਂ ਵਿੱਚ ਤੜਕਸਾਰ ਧੁੰਦ ਰਹਿ ਸਕਦੀ। ਕੁਝ ਖੇਤਰਾਂ ਵਿੱਚ ਕੁਝ ਖੇਤਰਾਂ ਮੌਸਮ ਜਿਹੜਾ ਸਾਫ਼ ਬਣਿਆ ਰਹਿਣ ਦੇ ਆਸਾਰ ਨੇ। ਕੁਝ ਇਲਾਕਿਆਂ ਵਿੱਚ ਤਾਂ ਜਿਹੜਾ ਆਪਾਂ ਗੱਲ ਕਰੀਏ ਤੜਕੇ ਵਧੀਆ ਜਿਹੜਾ ਸੂਰਜ ਵੀ ਦਿਖਾਈ ਦੇ ਸਕਦਾ ਕੁਝ ਖੇਤਰਾਂ ਵਿੱਚ, ਕੁਝ ਖੇਤਰਾਂ ਵਿੱਚ ਹੋ ਸਕਦਾ ਥੋੜ੍ਹਾ ਜਿਹਾ ਲੇਟ, ਯਾਨੀ ਕਿ ਆਪਣਾ ਲਗਭਗ ਸਾਰੇ ਆਪਾਂ ਗੱਲ ਕਰੀਏ ਪੰਜਾਬ ਨਾਲ ਲੱਗਦੇ ਸੂਬਿਆਂ ਵਿੱਚ ਉੱਨੀ ਤੇ ਵੀਹ ਨੂੰ ਆਪਣਾ ਜਿਹੜਾ ਦੁਪਹਿਰ ਤੋਂ ਪਹਿਲਾਂ ਪਹਿਲਾਂ ਕਾਫੀ, ਯਾਨੀ ਕਿ ਦਸ ਗਿਆਰਾਂ ਤੋਂ ਪਹਿਲਾਂ ਪਹਿਲਾਂ ਕਾਫੀ ਇਲਾਕਿਆਂ ਵਿੱਚ ਵਧੀਆ ਧੁੱਪ ਲੱਗੇਗੀ। ਤਾਂ ਜਿਹੜਾ ਦੁਪਹਿਰ ਸ਼ਾਮ ਵੇਲੇ ਇਸ ਤਰ੍ਹਾਂ ਜਿਹੜਾ ਗਰਮੀ ਦਾ ਜਿਹੜਾ ਅਹਿਸਾਸ ਹੁੰਦਾ, ਇਸ ਤਰ੍ਹਾਂ ਮਾਹੌਲ ਉੱਨੀ ਤੇ ਵੀਹ ਨੂੰ ਆਪਣਾ ਬਣਦਾ ਦਿਖਾਈ ਦੇ ਰਿਹਾ। ਤੇ ਉਸ ਤੋਂ ਬਾਅਦ ਮੇਨ ਆਪਾਂ ਗੱਲ ਕਰੀਏ ਅਗਲਾ ਜਿਹੜਾ ਸਿਸਟਮ ਆ ਰਿਹਾ, ਠੀਕ ਹੈ, ਇੱਕੀ ਬਾਈ ਤੋਂ ਲੈ ਕੇ ਜੇ ਆਪਾਂ ਗੱਲ ਕਰੀਏ ਮੇਨ ਜਿਹੜਾ ਸਿਸਟਮ ਹੋਵੇਗਾ ਬਾਈ ਤੋਂ ਲੈ ਕੇ ਜਾਂ ਚੌਵੀ ਪੱਚੀ ਛੱਬੀ ਦੇ ਦਰਮਿਆਨ ਪੰਜਾਬ ਨਾਲ ਲੱਗਦੇ ਸੂਬਿਆਂ ਨੂੰ ਪ੍ਰਭਾਵਿਤ ਕਰੇਗਾ। ਸਮੁੱਚੇ ਆਪਾਂ ਗੱਲ ਕਰੀਏ ਉੱਤਰ ਭਾਰਤ ਦੇ ਖੇਤਰਾਂ, ਪਹਾੜਾਂ ਤੋਂ ਲੈ ਕੇ ਮੈਦਾਨੀ ਖੇਤਰਾਂ ਨੂੰ ਆਪ ਕਾਫੀ ਇਲਾਕਿਆਂ ਵਿੱਚ ਮੀਂਹ ਤੇ ਉੱਤਰੀ ਜਿਹੜੇ ਆ ਪਹਾੜੀ ਇਲਾਕੇ ਹੈਗੇ ਨੇ, ਠੀਕ ਹੈ, ਤੇ ਬਰਫ਼ਬਾਰੀ ਹੋਣ ਦੀ ਸੰਭਾਵਨਾ ਪੰਜਾਬ ਨਾਲ ਲੱਗਦੇ ਸਮੁੱਚੇ ਜਿਹੜੇ ਭਾਰਤ ਆਪਣਾ ਉੱਤਰੀ ਜਿਹੜਾ ਭਾਰਤ ਹੈ ਮੈਦਾਨੀ ਖੇਤਰਾਂ ਆਪਣਾ ਕਾਫੀ ਇਲਾਕਿਆਂ ਵਿੱਚ ਮੀਂਹ ਦੇ ਆਸਾਰ ਰਹਿਣਗੇ। ਹੁਣ ਤੇ ਜੋ ਵੀ ਆਪਣਾ ਰਡਾਰ ਸਿਸਟਮ, ਸੈਟਲਾਈਟ ਤਸਵੀਰਾਂ ਨੇ ਤੇ ਕਾਫੀ ਖੇਤਰਾਂ ਹਲਕੇ ਤੋਂ ਦਰਮਿਆਨਾ ਕਿਤੇ ਦਰਮਿਆਨੇ ਤੇਜ਼ ਮੀਂਹ ਦੀਆਂ ਝੱਟਾਂ ਲੱਗ ਸਕਦੇ ਨੇ। ਗੜੇਮਾਰੀ ਵੀ ਕੁਝ ਖੇਤਰਾਂ ਵਿੱਚ ਹੋ ਸਕਦੀ ਪੰਜਾਬ ਨਾਲ ਲੱਗਦੇ ਸੂਬਿਆਂ ਵਿੱਚ। ਤਾਂ ਹਵਾਵਾਂ ਜਿਹੜੀਆਂ ਹੋਣਗੀਆਂ ਉੱਤਰ ਤੋਂ ਪੱਛਮ ਦਿਸ਼ਾ ਵੱਲ ਮੱਧਮ ਜਿਹੀ ਰਫ਼ਤਾਰ, ਯਾਨੀ ਕਿ ਆ ਠੀਕ ਠਾਕ ਰਫ਼ਤਾਰ ਹੋਵੇਗੀ, ਆ ਠੀਕ ਹਲਕੇ ਜਾਂ ਮੱਧਮ ਜਿਹੀ ਰਫ਼ਤਾਰ ਨਾਲ ਥੋੜ੍ਹਾ ਜਿਹਾ ਜਿਹੜੀਆਂ ਹਵਾਵਾਂ ਰਹਿਣ ਦੇ ਆਸਾਰ ਨੇ। ਉੱਤਰ ਤੋਂ ਪੱਛਮ ਦਿਸ਼ਾ ਵੱਲ ਹਵਾਵਾਂ ਵਗਣੀਆਂ ਦੁਪਹਿਰ ਵੇਲੇ ਵਧੀਆ ਧੁੱਪ ਲੱਗਣ ਦੇ ਨਾਲ ਤੇ ਕੁਝ ਖੇਤਰਾਂ ਵਿੱਚ ਟਾਈਮ ਨਾਲ ਤੇ ਕੁਝ ਖੇਤਰਾਂ ਹੋ ਸਕਦਾ ਜਿੱਥੇ ਧੁੰਦ ਆ ਧੁੰਦ ਹੋਵੇਗੀ, ਠੀਕ ਉੱਥੇ ਥੋੜ੍ਹਾ ਜਿਹਾ ਲੇਟ ਸੂਰਜ ਦਿਖਾਈ ਦੇ ਸਕਦਾ। ਕੁਝ ਇਲਾਕਿਆਂ ਵਿੱਚ ਤੜਕਸਾਰ, ਯਾਨੀ ਕਿ ਬਹੁਤੇ ਇਲਾਕਿਆਂ ਵਿੱਚ ਜਿਹੜਾ ਧੁੱਪ ਦੇ ਦਰਸ਼ਨ ਹੋ ਸਕਦੇ ਨੇ, ਠੀਕ ਹੈ, ਕਹਿ ਸਕਦੇ ਹਾਂ ਕਿ ਸੂਰਜ ਜਿਹੜਾ ਵਿਖਾਈ ਦੇ ਸਕਦਾ। ਤੇ ਬਹੁਤੇ ਇਲਾਕਿਆਂ ਵਿੱਚ ਪੰਜਾਬ ਨਾਲ ਲੱਗਦੇ ਸੂਬਿਆਂ ਵਿੱਚ ਉੱਨੀ ਤੇ ਵੀਹ ਨੂੰ ਵਧੀਆ ਧੁੱਪ ਲੱਗਣ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ। ਤਾਂ ਉਸ ਤੋਂ ਬਾਅਦ ਇੱਕ ਸਿਸਟਮ ਲੱਗਣ ਜਾ ਰਿਹਾ, ਪਹਿਲਾਂ ਵੀ ਆਪਾਂ ਦੱਸ ਦਿੱਤਾ, ਬਾਈ ਤੋਂ ਲੈ ਕੇ ਛੱਬੀ ਦੇ ਦਰਮਿਆਨ, ਠੀਕ ਹੈ, ਬਹੁਤੇ ਇਲਾਕਿਆਂ ਵਿੱਚ ਮੀਂਹ ਹਨੇਰੀ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ। ਕਿਤੇ ਕਿਤੇ ਗੜੇਮਾਰੀ ਵੀ ਦਰਜ ਕੀਤੀ ਜਾ ਸਕਦੀ, ਕੁਝ ਖੇਤਰਾਂ ਮੋਟੀ ਜਿਹੜੀ ਗੜੇਮਾਰੀ ਆ ਪੈਣ ਦੇ ਆਸਾਰ ਰਹਿਣਗੇ। ਤਾਂ ਉੱਨੀ ਤੇ ਵੀਹ ਨੂੰ ਕਾਫੀ ਇਲਾਕਿਆਂ ਵਧੀਆ ਧੁੱਪ ਲੱਗ ਸਕਦੀ। ਤਾਂ ਫਿਲਹਾਲ ਇੰਨੀ ਕੁ ਅਪਡੇਟ ਸੀ, ਬਾਕੀ ਸਿਸਟਮ ਵਿੱਚ ਕੋਈ ਬਦਲਾਅ ਵੇਖਣ ਨੂੰ ਮਿਲੇਗਾ ਤਾਂ ਲਗਾਤਾਰ ਤੁਹਾਡੇ ਤੱਕ ਜਾਣਕਾਰੀ ਚੈਨਲ ਦੇ ਜ਼ਰੀਏ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤਾਂ ਇੰਨੀ ਕੁ ਅਪਡੇਟ ਸੀ, ਤਾਂ ਵੀਡੀਓ ਨੂੰ ਅੰਤ ਤੱਕ ਤੁਹਾਡਾ ਬਹੁਤ ਬਹੁਤ ਧੰਨਵਾਦ।